नमः। भगवान श्री परशुरामाय नमो नमः। श्री राम स्वरूपाय नमो नमः। ओम श्री नारायणाय नमो नमः। निर्विघ्नं अस्तु हरि ओम, निर्विघ्नं अस्तु हरि ओम, निर्विघ्नं अस्तु। तीन बार विष्णु विष्णु उच्चारण। वर्तमाने द्वितीये परार्धे श्री श्वेतवराहे कल्पे वैवस्वतमन्वन्तरे अष्टाविंशतमे कलियुगे प्रथम भारतवर्षे भरतखंडे जम्बूद्वीपे सारं भुजगेन्द्रहारं श्रीधरं माधवं गोपिकावल्लभं जानकी नायकं श्रीरामचन्द्रं भजे। ॐ आरातिक्यं समर्पयामि। नमस्कारं कुर्यात्। फिर भगवान परशुराम जी को प्रणाम करो। हमारी हाजिरी को भगवान स्वीकार करें, भगवान हमारा कल्याण करे, संसार का कल्याण हो, नगर का कल्याण हो, शहर का कल्याण हो। हमारा मन भगवान के चरणों में, उसके लिए क्षमा करें किसी चीज। तन्नो परशुराम प्रचोदयात्। स्वाहा। ओम जमदग्नये विद्महे महावीराय धीमहि तन्नो परशुराम प्रचोदयात्।
ਆ ਲੋ ਹੈਗੀ ਇੱਧਰ ਸਾਰੇ।
स्वामी जय दीनानाथ हरे, भक्त जनों के सर आवे, जीवन घर आवे, कष्ट मिटे तन का। हरि ओम जय जगदीश हरे। मात पिता तुम मेरे, शरण पड़ूं मैं किसकी, स्वामी शरण पड़ूं मैं किसकी। तुम बिन और न दूजा, प्रभु बिन और न दूजा, आस करूं मैं जिसकी। हरे। तुम पूर्ण परमात्मा, तुम अंतर्यामी, स्वामी तुम अंतर्यामी। पार ब्रह्म परमेश्वर, पार ब्रह्म परमेश्वर, तुम सबके स्वामी। हरि ओम। मैं सेवक तुम स्वामी, एक अगोचर सबके प्राण, तुम एक अगोचर सबके प्राण, मैं सेवक तुम स्वामी, स्वामी तुम रक्षा कर जगदीश हरे। तुम पूर्ण परमात्मा, तुम अंतर्यामी, स्वामी तुम अंतर्यामी। पार ब्रह्म परमेश्वर, पार ब्रह्म परमेश्वर, तुम सबके स्वामी। हरि ओम। आवे, वाला घर
ਸ਼ੁਕਲਾ ਜੀ, ਪਹੁੰਚੇ ਹੋ ਸਮਰਾਲਾ ਵਿਖੇ, ਅੱਜ ਜਯੰਤੀ ਮਨਾਈ ਗਈ ਹੈ ਪਰਸ਼ੂਰਾਮ, ਕੀ ਕਹਿਣਾ ਚਾਹੁੰਦੇ ਹੋ ਪਵਿੱਤਰ ਦਿਹਾੜੇ ਤੇ?
ਮੈਂ ਸਭ ਤੋਂ ਪਹਿਲਾਂ ਤਾਂ ਬ੍ਰਾਹਮਣ ਸਭਾ ਸਮਰਾਲਾ ਦਾ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾ ਹਾਂ, ਜਿਨ੍ਹਾਂ ਨੇ ਇਹ ਭਗਵਾਨ ਪਰਸ਼ੂਰਾਮ ਜੀ ਦਾ ਜਿਹੜਾ ਜਨਮ ਉਤਸਵ ਦਾ ਸੰਬੰਧ ਚ ਇਹ ਕਾਰਜਕ੍ਰਮ ਆਯੋਜਿਤ ਕੀਤਾ ਹੈ। ਇਹ ਬਹੁਤ ਹੀ ਭਵਯ ਕਾਰਜਕ੍ਰਮ ਕੀਤਾ। ਸਾਰਾ ਸਮਰਾਲਾ ਸ਼ਹਿਰ ਇਕਜੁੱਟ ਹੋ ਕੇ ਅੱਜ ਇੱਥੇ ਹਾਜ਼ਰ ਹੈ। ਮੈਂ ਸਮਰਾਲਾ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ, ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਜੀ, ਕਿਉਂਕਿ ਭਗਵਾਨ ਪਰਸ਼ੂਰਾਮ ਜੀ ਦਾ ਜੋ ਜਨਮ ਉਤਸਵ ਹੈ, ਇਹ ਕਈ ਦਿਨਾਂ ਤੋਂ ਸ਼ੁਰੂ ਹੋਇਆ ਹੋਇਆ ਹੈ ਔਰ ਮੇਰਾ ਖਿਆਲ ਹੈ ਹਜੇ ਵੀ ਜੂਨ ਤੱਕ, ਜੁਲਾਈ ਤੱਕ ਚੱਲੇਗਾ ਇਹ, ਜਿਸ ਦੇ ਸੰਬੰਧ 'ਚ ਅੱਜ ਮੈਂ ਰੋਪੜ ਤੋਂ ਉਰੇ, ਹੁਣ ਮੈਂ ਲੁਧਿਆਣੇ ਜਾਊਂਗਾ। ਬਹੁਤ ਹੀ ਭਾਰੀ ਉਤਸ਼ਾਹ ਨਾਲ ਭਗਵਾਨ ਪਰਸ਼ੂਰਾਮ ਜੀ ਨੇ ਕਿਰਪਾ ਕੀਤੀ ਹੋਈ ਹੈ ਸਾਡੇ ਸਮਾਜ ਤੇ ਔਰ ਸਾਰੇ ਸਮਾਜਾਂ ਤੇ, ਤਾਂ ਕਿ ਅਸੀਂ ਉਹਨਾਂ ਦੇ ਬੱਚੇ ਉਹਨਾਂ ਦੀ ਸੇਵਾ ਕਰ ਸਕੀਏ। ਭਗਵਾਨ ਪਰਸ਼ੂਰਾਮ ਜੀ ਚਿਰੰਜੀਵੀ ਅਵਤਾਰ ਹੈ, ਉਹ ਸਭ ਦੇ ਮਨ ਦੀ ਭਾਵਨਾ ਜਾਣਦੇ ਹੈ। ਇਸ ਕਰਕੇ ਮੈਂ ਸਾਰੇ ਸਮਾਜ ਨੂੰ ਬੇਨਤੀ ਕਰੂੰਗਾ ਕਿ ਭਗਵਾਨ ਜੀ ਦੇ ਚਰਨਾਂ 'ਚ ਮੱਥਾ ਟੇਕ ਕੇ ਆਸ਼ੀਰਵਾਦ ਜ਼ਰੂਰ ਲਓ ਔਰ ਵੱਧ ਤੋਂ ਵੱਧ ਆਪਣੇ ਸਮਾਜ ਦਾ ਫਾਇਦਾ ਕਰੋ। ਧੰਨਵਾਦ।
ਕਿੰਨੇ ਸਾਹਿਬ, ਪਰਸ਼ੂਰਾਮ ਜਯੰਤੀ ਮਨਾਈ ਗਈ ਹੈ, ਤੁਸੀਂ ਵੀ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦੇ ਇਸ ਸ਼ੁਭ ਪਵਿੱਤਰ ਦਿਹਾੜੇ ਦੇ ਉੱਤੇ ਜਿੱਥੇ ਅਸੀਂ ਸਾਰੇ ਸ਼ਹਿਰ ਨਿਵਾਸੀ, ਇਲਾਕਾ ਨਿਵਾਸੀ ਪਰਸ਼ੂਰਾਮ ਜਯੰਤੀ ਜੀ ਮਨਾ ਰਹੇ ਹਾਂ, ਤੇ ਮੈਂ ਸਮਝਦਾ ਕਿ ਸਾਰਾ ਭਾਈਚਾਰਾ, ਸਾਰੇ ਵੱਖ-ਵੱਖ ਵਰਗਾਂ ਦੇ ਜਿਹੜੇ ਸਾਡੇ ਭਾਈਚਾਰੇ ਦੇ ਲੋਕ ਨੇ, ਅਸੀਂ ਸਾਰੇ ਬੜੀ ਧੂਮਧਾਮ ਨਾਲ ਮਨਾਉਂਦੇ ਹਾਂ, ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਸਾਰਿਆਂ ਦਾ ਮਾਨ ਸਨਮਾਨ ਜਿਹੜਾ ਸਾਰੇ ਪ੍ਰਬੰਧਕਾਂ ਵੱਲੋਂ ਕੀਤਾ ਗਿਆ। ਸ਼੍ਰੀ ਦੁਰਗਾ ਮੰਦਿਰ ਦੇ ਵਿੱਚ ਸਾਰੇ ਇਕੱਤਰ ਹੋਏ ਆ, ਹਵਨ ਯੱਗ ਕੀਤਾ ਗਿਆ, ਹੋਰ ਸਾਰੇ ਲੰਗਰਾਂ ਦੇ ਜਿਹੜੇ ਪ੍ਰਬੰਧ ਸਾਰੇ ਵੱਲੋਂ ਕੀਤੇ ਗਏ ਨੇ। ਅੱਜ ਦੇ ਇਸ ਸ਼ੁਭ ਪਵਿੱਤਰ ਦਿਹਾੜੇ ਦੇ ਉੱਤੇ ਮੈਂ ਲੱਖ ਲੱਖ ਵਧਾਈ ਵੀ ਦਿੰਦਾ ਔਰ ਸਮਰਾਲਾ ਨਿਵਾਸੀਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਜੋ ਵੀ ਸਾਡੇ ਕੋਈ ਵੀ ਇੱਥੇ ਕੋਈ ਧਾਰਮਿਕ ਤਿਉਹਾਰ ਆਉਂਦਾ, ਕੋਈ ਸਮਾਗਮ ਆਉਂਦਾ, ਅਸੀਂ ਸਾਰੇ ਰਲ ਮਿਲ ਕੇ ਇਕੱਠੇ ਹੋ ਕੇ ਇਹ ਜਿਹੜੀ ਧਾਰਮਿਕ ਸਮਾਗਮ ਅਸੀਂ ਮਨਾਉਂਦੇ ਆ। ਸੋ ਮੈਂ ਦੁਬਾਰਾ ਫੇਰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਪਰਸ਼ੂਰਾਮ ਜਯੰਤੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਆਸ ਕਰਦਾ ਕਿ ਅਸੀਂ ਸਾਰਿਆਂ ਦੇ ਜਿਹੜੇ ਇਹੋ ਜਿਹੇ ਤਿਉਹਾਰ ਨੇ, ਸਾਰਿਆਂ ਦੀ ਤੰਦਰੁਸਤੀ, ਚੜ੍ਹਦੀ ਕਲਾ ਵਾਲੇ, ਪਿਆਰ ਇਤਫਾਕ ਵਾਲੇ ਸਾਰੇ ਜਿਹੜੇ ਇਹ ਤਿਉਹਾਰ ਅਸੀਂ ਮਨਾ ਸਕੀਏ। ਬਹੁਤ ਬਹੁਤ ਧੰਨਵਾਦ।
ਗਿੱਲ ਸਾਹਿਬ, ਮੰਦਿਰ ਪਹੁੰਚੇ ਹੋ, ਜਯੰਤੀ ਮਨਾਈ ਗਈ ਹੈ ਪਰਸ਼ੂਰਾਮ ਤੇ, ਕੀ ਕਹਿਣਾ ਚਾਹੁੰਦੇ ਹੋ ਪਵਿੱਤਰ ਦਿਹਾੜੇ ਤੇ?
ਮੈਂ ਮੁਬਾਰਕਬਾਦ ਦਿੰਦਾ ਜੀ, ਬੜਾ ਪਵਿੱਤਰ ਤਿਉਹਾਰ ਹੈ, ਪਰਸ਼ੂਰਾਮ ਜਯੰਤੀ ਹੈਗੀ, ਉਹਨਾਂ ਦਾ ਜਨਮ ਦਿਵਸ ਹੈ ਭਗਵਾਨ ਪਰਸ਼ੂਰਾਮ ਜੀ ਦਾ। ਵਿਸ਼ਨੂੰ ਦੇ 10 ਅਵਤਾਰਾਂ ਚੋਂ ਇੱਕ ਅਵਤਾਰ ਸੀਗੇ, ਬਹੁਤ ਤਕੜੇ ਵਾਰੀਅਰ ਸੀਗੇ। ਤਾਂ ਆਈਂ ਜਿਹਨੂੰ ਕਹਿੰਦੇ ਹੁੰਦੇ ਆ ਸਮਰਾਲਾ ਸ਼ਹਿਰ, ਜਿੰਨੇ ਵੀ ਭਗਵਾਨ ਹੈਗੇ, ਜਿੰਨਾ ਵੀ ਇਹੋ ਜਿਹੇ ਰਿਲੀਜੀਅਸ ਪ੍ਰੋਗਰਾਮ ਹੁੰਦੇ ਆ, ਚੰਗਾ ਲੱਗਦਾ ਵੀ ਸਾਰੇ ਸਿਆਸੀ ਸਾਰੇ ਪਾਰਟੀਆਂ ਤੋਂ ਉੱਪਰ ਉੱਠ ਕੇ ਇਹ ਸੈਲੀਬ੍ਰੇਸ਼ਨ ਕਰਦੇ ਆ। ਤੇ ਅੱਜ ਦੁਰਗਾ ਸ਼ਕਤੀ ਮੰਦਿਰ 'ਚ ਇੱਥੇ ਆ ਕੇ ਸਾਡੇ ਬਲਾਕ ਕਾਂਗਰਸ ਸ਼ਹਿਰੀ ਦੇ ਪ੍ਰਧਾਨ ਸਨੀ ਦੂਆ ਜੀ, ਸਾਡੇ ਯੂਥ ਸ਼ਹਿਰੀ ਦੇ ਪ੍ਰਧਾਨ ਵਿਸ਼ਾਲ ਭਾਰਤੀ ਜੀ ਮੇਰੇ ਨਾਲ ਹੈ। ਅਸੀਂ ਸਾਰਿਆਂ ਨੇ ਵਧਾਈਆਂ ਦਿੱਤੀਆਂ ਤੇ ਨਤਮਸਤਕ ਹੋਏ ਆ ਪਰਸ਼ੂਰਾਮ ਜੀ ਦੇ, ਭਗਵਾਨ ਜੀ ਦੇ।
ਪਵਿੱਤਰ ਦਿਹਾੜਾ ਮਨਾਇਆ ਗਿਆ ਜੀ, ਜਯੰਤੀ ਪਰਸ਼ੂਰਾਮ ਭਗਵਾਨ।
ਅੱਜ ਬ੍ਰਾਹਮਣ ਸਭਾ ਯੁਵਾ ਮੋਰਚਾ ਵੱਲੋਂ ਜਿਹੜਾ ਭਗਵਾਨ ਪਰਸ਼ੂਰਾਮ ਜੀ ਦਾ ਪਵਿੱਤਰ ਦਿਹਾੜਾ ਮਨਾਇਆ ਗਿਆ, ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ, ਕਿਉਂਕਿ ਪਰਮਾਤਮਾ ਨੇ ਸਭ ਨੂੰ ਇੱਕ ਜੋਤ 'ਚ ਪਰੋਇਆ ਔਰ ਇੱਕ ਜੋਤ ਆ ਆਪਾਂ ਸਾਰੇ ਜਿਹੜੇ ਪਰਮਾਤਮਾ ਦੀ ਆ। ਇਸ ਲਈ ਇਨਸਾਨੀਅਤ ਤੌਰ ਤੇ ਅੱਜ ਜੋ ਪਰਮਾਤਮਾ ਨੇ ਸਾਨੂੰ ਰਸਤਾ ਦਿਖਾਇਆ, ਉਹ ਤੇ ਚੱਲਣ ਦੀ ਲੋੜ ਆ, ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲਣ ਦੀ ਲੋੜ ਆ। ਔਰ ਸਾਡੀ ਜਿਹੜੀ ਨਵੀਂ ਪੀੜ੍ਹੀ ਆ, ਉਹਨੂੰ ਖਾਸ ਤੌਰ ਤੇ ਜਿਹੜਾ ਨਸ਼ੇ ਦਾ ਕੋਹੜ ਪੰਜਾਬ 'ਚ ਚੱਲ ਰਿਹਾ, ਉਹ ਤੋਂ ਨਿਜਾਤ ਦਿਵਾਉਣ ਲਈ ਅਜਿਹੇ ਸਮਾਰੋਹ ਕਰਨੇ ਬਹੁਤ ਜ਼ਰੂਰੀ ਨੇ। ਔਰ ਭਗਵਾਨ ਪਰਸ਼ੂਰਾਮ ਜੀ ਨੇ ਜਿਹੜਾ ਸਾਨੂੰ ਰਸਤਾ ਦਿਖਾਇਆ, ਉਸ ਤੇ ਚੱਲਣਾ ਜ਼ਰੂਰੀ ਆ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਭਗਵਾਨ ਪਰਸ਼ੂਰਾਮ ਜੀ ਦੇ ਜਨਮ ਦਿਹਾੜੇ।
ਕੀ ਕਹਿਣਾ ਚਾਹੁੰਦੇ ਹੋ? ਕੀ ਹੈ?
ਹਵਨ ਵੀ ਹੈ, ਲੰਗਰ ਵੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਹਰ ਸਾਲ ਦੀ ਤਰ੍ਹਾਂ ਭਗਵਾਨ ਪਰਸ਼ੂਰਾਮ ਜੀ ਦੀ ਜਯੰਤੀ ਬੜੀ ਸ਼ਰਧਾ ਤੇ ਸ਼ਰਧਾ ਪੂਰਵਕ ਮਨਾਈ ਹੈ, ਜਿਸ ਵਿੱਚ ਪਹਿਲਾਂ ਹਵਨ ਕੀਤਾ, ਭਗਵਾਨ ਜੀ ਦੇ ਬਸਤਰ ਵਗੈਰਾ ਸਭ ਕੁਝ ਚੇਂਜ ਕੀਤੇ ਅਸੀਂ। ਉਸ ਤੋਂ ਬਾਅਦ ਹੁਣ ਲੰਗਰ ਦੀ ਵਿਵਸਥਾ ਹੈ। ਅਸੀਂ ਆਏ ਹੋਏ ਸਾਰੇ ਰਾਜਨੀਤਿਕ, ਰਾਜਾ ਗਿੱਲ ਜੀ, ਚੀਮਾ ਸਾਹਿਬ, ਸਾਰੇ ਅਮਰੀਕ ਸਿੰਘ ਢਿੱਲੋਂ ਜੀ, ਜੋ ਵੀ ਸਾਰੇ ਆਏ ਨੇ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਰਾਮ।
ਤੇ ਇਸ ਤੋਂ ਬਾਅਦ ਜਿਹੜਾ ਦੁਪਹਿਰ ਦਾ ਲੰਗਰ ਆ, ਉਹਦਾ ਵੀ ਆਯੋਜਨ
ਹਾਂਜੀ, ਉਸ ਤੋਂ ਬਾਅਦ ਉਹ ਲੰਗਰ ਸਾਡਾ ਹੁਣ ਬਾਜ਼ਾਰ 'ਚ ਜਾ ਕੇ ਲੰਗਰ ਲੱਗੂਗਾ। 17ਵਾਂ ਲੰਗਰ ਲੱਗ ਰਿਹਾ ਹਰ ਸਾਲ ਦੀ ਤਰ੍ਹਾਂ।
ਕਿਹੜੀ ਸਭਾ ਵੱਲੋਂ ਕੀਤਾ ਗਿਆ?
ਇਹ ਬ੍ਰਾਹਮਣ ਸਭਾ ਯੁਵਾ ਮੋਰਚਾ ਸਮਰਾਲਾ ਵੱਲੋਂ।
ਤੇ ਹਰ ਸਾਲ ਹੀ ਕਰਦੇ ਹੋ?
ਹਾਂਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.